ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਸੰਤ ਸਿੰਘ ਮਸਕੀਨ ਹੁਣੀ ਆਪਣੀ ਜ਼ਿੰਦਗੀ ਦੀ ਇੱਕ ਬੜੀ ਹੀ ਮੰਦਭਾਗੀ ਘਟਨਾ ਦੇ ਬਾਰੇ ਦੱਸਦੇ ਹੈ, ਜਦੋਂ ਨਿਊਯਾਰਕ ਦੇ ਇੱਕ ਗੁਰਦੁਆਰੇ ਦੇ ਵਿੱਚ ਸੰਤ ਸਿੰਘ ਮਸਕੀਨ ਹੁਣੀ ਕਥਾ ਕਰਕੇ ਨਿਕਲੇ ਤੇ ਕੁਛ ਪੰਦਰਾਂ ਤੋਂ ਵੀਹ ਸਿੱਖ ਨੌਜਵਾਨਾਂ ਨੇ ਵੀਰੋ ਸੰਤ ਸਿੰਘ ਮਸਕੀਨ ਹੋਰਾਂ ਨੂੰ ਘੇਰ ਲਿਆ, ਗਾਲਾਂ ਕੱਢੀਆਂ, ਅਪਮਾਨ ਕੀਤਾ ਤੇ ਮਾਰਿਆ ਤੱਕ। ਤੇ ਵੀਰੋ ਫਿਰ ਸੰਤ ਸਿੰਘ ਮਸਕੀਨ ਹੁਣੀ, ਜਿਨ੍ਹਾਂ ਨੂੰ ਦਿਲ ਦਾ ਵੀ ਮਸਲਾ ਸੀ, ਕਿਸ ਤਰ੍ਹਾਂ ਉਹਨਾਂ ਦੀ ਜਾਨ ਬਚੀ, ਕਿੰਨੇ ਉਹਨਾਂ ਦੀ ਜਾਨ ਬਚਾਈ। ਵੀਰੋ, ਬੜੀ ਹੀ ਇਹ ਅੱਜ ਦੀ ਕਥਾ ਦਾ ਟਾਈਟਲ ਸੁਣ ਕੇ ਮੈਨੂੰ ਵੀ ਹੈਰਾਨਗੀ ਤੇ ਤਕਲੀਫ ਹੋਈ। ਵੀਰੋ, ਪੂਰੀ ਤਫਸੀਲ ਅਸੀਂ ਸੰਤ ਸਿੰਘ ਮਸਕੀਨਾਂ ਦੇ ਕੋਲ ਜਾਣਾਂਗੇ। ਸੋ ਚੱਲ ਕੇ ਵੀਰੋ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਇੱਥੇ ਗੁਰਦੁਆਰਿਆਂ ਵਿੱਚ ਉਹ ਨੌਜਵਾਨ ਬਹੁਤ ਸਾਰੇ ਗੁਰਦੁਆਰਿਆਂ 'ਚ ਕਾਬਜ਼ ਸਨ, ਜੋ ਕੁਝ ਤੇ ਇਸ ਹਾਲਾਤ ਦੇ ਦੌਰਾਨ ਨੱਸ ਕੇ ਆਏ ਸਨ ਤੇ ਕੁਝ ਉੱਥੇ ਤੇ ਪਹਿਲੇ ਦੇ ਰਹਿਣ ਵਾਲੇ ਸਨ, ਇਹਨਾਂ ਦੇ ਕਬਜ਼ੇ ਸਨ। ਇਹਨਾਂ ਦੀ ਸੋਚਣੀ ਮੈਂ ਦੇਖ ਕੇ ਹੈਰਾਨ ਹੋਇਆ। ਹਾਲਾਤ ਦਾ ਕੁਝ ਵੀ ਪਤਾ ਨਹੀਂ, ਪੂਰੇ ਐੜੇ ਦਾ ਵੀ ਪਤਾ ਨਹੀਂ, ਲੇਕਿਨ ਦਮ ਗਜੇ ਬੜੇ। ਨਿਊਯਾਰਕ ਵਿੱਚ ਪੰਦਰਾਂ ਵੀਹ ਨੌਜਵਾਨਾਂ ਨੇ ਮੈਨੂੰ ਘੇਰ ਲਿਆ। ਬੋਨੀ ਸਟਰੀਟ ਗੁਰਦੁਆਰੇ ਵਿੱਚ ਇੱਕ ਕਮਰੇ 'ਚ ਬੁਲਾ ਕੇ ਕਹਿਣ ਲੱਗੇ, ਤੁਸੀਂ ਮੂਲ ਮੰਤਰ ਗੁਰਪ੍ਰਸਾਦ ਤੱਕ ਪੜ੍ਹਦੇ ਹੋ? ਮੈਂ ਕਿਹਾ, ਹੈ ਹੀ ਗੁਰਪ੍ਰਸਾਦ ਤੱਕ ਨਹੀਂ, ਨਾਨਕ ਹੋਸੀ ਵੀ ਸੱਚ ਤੱਕ ਹੈ। ਮੈਂ ਉਹਨਾਂ ਨੂੰ ਕਿਹਾ, ਇਹ ਕੰਮ ਤੁਸੀਂ ਪ੍ਰਚਾਰਕਾਂ ਤੇ ਰਹਿਣ ਦਿਓ, ਜਿਹੜਾ ਕੰਮ ਤੁਹਾਡਾ ਹੈ ਤੁਸੀਂ ਆਪਣਾ ਕੰਮ ਕਰੋ। ਤਾਂ ਉਹਨਾਂ ਨੇ ਮੈਨੂੰ ਗਾਲਾਂ ਵੀ ਕੱਢੀਆਂ, ਅਪਸ਼ਬਦ ਵੀ ਬੋਲੇ ਔਰ ਇੱਕ ਨੌਜਵਾਨ ਬੱਚੀ ਜੋ ਮੇਰੇ ਰਿਸ਼ਤੇ ਸੀ, ਉੱਥੇ ਰਹਿੰਦੀ ਸੀ, ਉਹ ਆ ਗਈ। ਉਸਨੇ ਉਹਨਾਂ ਨੌਜਵਾਨਾਂ ਨੂੰ ਡਾਂਟਣਾ ਸ਼ੁਰੂ ਕੀਤਾ, ਜਿਸ ਦੀ ਸਾਰੀ ਜ਼ਿੰਦਗੀ ਧਰਮ ਪ੍ਰਚਾਰ ਦੇ ਚ ਲੰਘ ਗਈ, ਗੁਰਬਾਣੀ ਵਿਚਾਰ ਸੁਣਾਉਂਦਿਆਂ ਲੰਘ ਗਈ। ਤੁਸੀਂ ਗੁਰਬਾਣੀ ਸੰਬੰਧੀ ਉਸ ਦੀਆਂ ਗਲਤੀਆਂ ਕੱਢਦੇ ਹੋ, ਜਦ ਕਿ ਤੁਹਾਨੂੰ ਕੁਝ ਵੀ ਨਹੀਂ ਪਤਾ ਔਰ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਔਰ ਸਾਰੀ ਸੇਵਾ ਤੇ ਇਸ ਦੀ ਪਾਣੀ ਫੇਰ ਦਿਓ। ਉਸਨੇ ਮੇਰੀ ਬਾਂਹ ਪਕੜ ਲਈ, ਆਖਿਆ ਉੱਠੋ ਤੁਸੀਂ, ਕਿਉਂਕਿ ਉਸ ਨੂੰ ਪਤਾ ਸੀ ਮੈਂ ਹਾਰਟ ਦਾ ਵੀ ਮਰੀਜ਼ ਹਾਂ, ਦਵਾਈ ਲੈਣਾ।
ਇਸ ਦੌਰਾਨ ਇੱਕ ਦੋ ਨੌਜਵਾਨਾਂ ਦੀ ਅੱਖਾਂ ਮੈਂ ਦੇਖੀਆਂ, ਉਹਨਾਂ ਨੇ ਅੱਖ ਨਾਲ ਇਸ਼ਾਰਾ ਕੀਤਾ ਕਿ ਮਸਕੀਨ ਤੇ ਹੱਥ ਉਠਾਈਏ। ਮੈਂ ਅੱਖਾਂ ਦੇਖ ਲਈਆਂ, ਲੇਕਿਨ ਉਹਨਾਂ ਨਾਲ ਇੱਕ ਵਡੇਰੀ ਉਮਰ ਦਾ ਵੀ ਸੀ, ਉਸਨੇ ਇਸ਼ਾਰਾ ਕਰ ਦਿੱਤਾ ਜਾਣ ਦਿਓ। ਔਰ ਇੱਕ ਗਿਆਨੀ ਜੋ ਆਪਣੇ ਆਪ ਨੂੰ ਟਕਸਾਲੀ ਕਹਿੰਦਾ ਸੀ, ਜਦ ਕਿ ਮੈਂ ਕਦੀ ਉਸ ਨੂੰ ਨਹੀਂ ਦੇਖਿਆ ਟਕਸਾਲ ਵਿੱਚ, ਨਾ ਹੀ ਸੰਤ ਜਰਨੈਲ ਸਿੰਘ ਨਾਲ ਦੇਖਿਆ, ਉਹ ਵੀ ਸੀ। ਜਦ ਕਿ ਹਰ ਸਾਲ ਦਰਬਾਰ ਸਾਹਿਬ ਕਥਾ ਦੀ ਸਮਾਪਤੀ ਤੇ ਸੰਤ ਜਰਨੈਲ ਸਿੰਘ ਮੈਨੂੰ ਸਰੋਪਾ ਦੇਣ ਲਈ ਆਉਂਦੇ ਸਨ, ਉਚੇਚਾ ਤੌਰ ਤੇ ਦਸਤਾਰ ਦੇਣੀ, ਮਾਇਆ ਦੇਣੀ। ਬਾਬਾ ਖੜਕ ਸਿੰਘ ਵੀ ਸਰੋਪਾ ਦੇਣ ਲਈ ਆਉਂਦੇ ਸਨ। ਇੱਕ ਸਰੋਪਾ ਦਰਬਾਰ ਸਾਹਿਬ ਤੋਂ ਤੇ ਮਿਲਦਾ ਹੀ ਸੀ ਔਰ ਮੈਂ ਦਰਬਾਰ ਸਾਹਿਬ ਤੋਂ ਕੋਈ ਮਾਇਆ ਨਹੀਂ ਲੈਂਦਾ ਸੀ, ਲੇਕਿਨ ਬਾਬਾ ਖੜਕ ਸਿੰਘ ਔਰ ਸੰਤ ਜਰਨੈਲ ਸਿੰਘ ਇੱਕ ਸੌ ਇੱਕ ਦਮੜਾ ਰੱਖ ਕੇ ਦਸਤਾਰ ਮੈਨੂੰ ਸਰੋਪੇ ਦੇ ਰੂਪ ਵਿੱਚ ਦਿੰਦੇ ਸਨ। ਮੈਂ ਇਸ ਨੂੰ ਗੁਰੂ ਦੀ ਬਖਸ਼ਿਸ਼ ਸਮਝ ਕੇ ਲੈ ਲੈਂਦਾ ਸੀ। ਸੰਤ ਜਰਨੈਲ ਸਿੰਘ ਮੇਰੀਆਂ ਟੇਪਾਂ ਵੀ ਅਕਸਰ ਦਿਨ ਨੂੰ ਸੁਣਿਆ ਕਰਦੇ ਸਨ ਔਰ ਕਦੀ ਕਦੀ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਦੇ ਸਨ। ਪਰ ਉਹਨਾਂ ਦੇ ਅਨੁਯਾਈ ਇਹ ਨੌਜਵਾਨ, ਇਹਨਾਂ ਦੀ ਹਾਲਤ ਦੇਖ ਕੇ ਮੈਨੂੰ ਬਿਲਕੁਲ ਵਿਪਰੀਤ ਦਸ਼ਾ ਪ੍ਰਤੀਤ ਹੋਈ ਔਰ ਮੈਂ ਸੋਚਦਾ ਸੀ ਗੁਰਦੁਆਰੇ, ਕੌਮ, ਇਹ ਪ੍ਰਚਾਰ ਰਸਾਤਲ ਵਿੱਚ ਜਾਏਗਾ। ਵਾਕਈ ਐਸਾ ਹੀ ਹੋਇਆ। ਕੈਨੇਡਾ ਔਰ ਅਮਰੀਕਾ ਦੇ ਬੇਸ਼ਤਰ ਗੁਰਦੁਆਰੇ ਬੜੇ ਭਿਅੰਕਰ ਲੜਾਈ ਝਗੜੇ ਦੇ ਕਾਰਨ ਬਣੇ ਔਰ ਖੂਨ ਖਰਾਬੇ ਹੁੰਦੇ ਰਹੇ। ਉਹ ਨੌਜਵਾਨ ਜਿਨ੍ਹਾਂ ਨੇ ਮੇਰੀ ਇਸ ਤਰੀਕੇ ਨਾਲ ਬੇਇੱਜ਼ਤੀ ਕੀਤੀ, ਦੋ ਤਿੰਨ ਦਿਨ ਮੇਰਾ ਦਿਮਾਗ ਅਪਸੈਟ ਰਿਹਾ। ਮੈਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਕਿਸ ਤਰ੍ਹਾਂ ਗੁਰਬਾਣੀ ਵਿਚਾਰ ਸਰਵਣ ਕਰਾ ਸਕਾਂਗਾ? ਪਰ ਕਿਸੇ ਕਿਸੇ ਗੁਰਦੁਆਰੇ ਜੋ ਗੰਭੀਰ ਸੰਗਤਾਂ ਸਨ, ਗੁਰਬਾਣੀ ਦੇ ਵਿਚਾਰ ਨੂੰ ਸਮਝਣ ਵਾਲੀਆਂ ਸਨ, ਉਹਨਾਂ ਦੇ ਪਿਆਰ ਨੇ, ਦਿੱਤੇ ਹੋਏ ਸਤਿਕਾਰ ਨੇ ਮੇਰਾ ਉਤਸ਼ਾਹ ਵਧਾਈ ਰੱਖਿਆ ਔਰ ਸਹਿਜੇ ਸਹਿਜੇ ਇਹ ਨੌਜਵਾਨ ਆਮ ਸੰਗਤਾਂ ਦੀਆਂ ਨਿਗਾਹਾਂ ਤੋਂ ਗਿਰਦੇ ਗਏ ਔਰ ਮਾਹੌਲ ਠੰਡਾ ਹੋਇਆ। ਪਰ ਮੈਂ ਕਾਫੀ ਦਿਨਾਂ ਤੋਂ ਹਰ ਸਾਲ ਇਹਨਾਂ ਮੁਲਕਾਂ ਵਿੱਚ ਗਰਮੀਆਂ ਦੇ ਦਿਨਾਂ 'ਚ ਆ ਜਾਣਾ, ਗੁਰਬਾਣੀ ਪ੍ਰਚਾਰ ਦੀ ਸੇਵਾ ਕਰ ਵਾਪਸ ਚਲਾ ਜਾਣਾ। ਮੈਂ ਪੂਰਨ ਤੌਰ ਤੇ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰ ਲਿਆ। ਕਿਉਂ? ਇਹ ਸਮਰੱਥਾ ਤੇ ਤਾਕਤ ਜਿਨ੍ਹਾਂ ਜਿਨ੍ਹਾਂ ਕੋਲ ਸੀ, ਉਹ ਅਕਸਰ ਗਿਰਗਟ ਦੀ ਤਰ੍ਹਾਂ ਰੰਗ ਬਦਲਦੇ ਰਹਿੰਦੇ ਸਨ। ਤੇ ਮੈਂ ਕੁਝ ਚੰਦ ਜ਼ਿੰਮੇਵਾਰ ਪ੍ਰਚਾਰਕਾਂ ਨੂੰ ਵੀ ਕਿਹਾ ਵੀ ਉਹਨਾਂ ਦਾ ਕੰਮ ਹੈ ਸਿਆਸਤ ਵਿੱਚ ਪੈਣਾ, ਸਾਨੂੰ ਧਰਮ ਪ੍ਰਚਾਰ ਕਰਨਾ ਚਾਹੀਦਾ, ਕਿਉਂਕਿ ਸਿਆਸਤ ਵਿੱਚ ਦਾਅ ਪੇਚ, ਉਤਾਰ ਚੜ੍ਹਾਅ, ਹੇਰਾ ਫੇਰੀ ਤੋਂ ਬਿਨਾਂ ਹੋਰ ਕੁਝ ਨਹੀਂ ਆਉਂਦਾ। ਸਾਨੂੰ ਨਿਰੋਲ ਧਰਮ ਪ੍ਰਚਾਰ ਕਰਕੇ ਨੌਜਵਾਨਾਂ ਦੇ ਸਿੱਖ ਸੰਗਤਾਂ ਵਿੱਚ ਧਰਮ ਦੇ ਬੂਟੇ ਨੂੰ ਹਰਾ ਭਰਾ ਰੱਖਣਾ ਚਾਹੀਦਾ ਹੈ। ਔਰ ਮੈਂ ਉਦੋਂ ਦਾ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰਕੇ, ਜਦ ਕਿ ਮੈਂ ਰਾਜਨੀਤਿਕ ਪਹਿਲੇ ਵੀ ਨਹੀਂ ਸੀ, ਸਿਰਫ ਰਾਜਨੀਤੀ ਨੇ ਜੋ ਜ਼ਖਮ ਪਹੁੰਚਾਏ ਸਨ ਉਸ ਸੰਬੰਧ ਵਿੱਚ ਮੈਂ ਬੋਲਣਾ ਆਰੰਭ ਕੀਤਾ ਸੀ। ਔਰ ਇਸ ਤੋਂ ਬਾਅਦ ਮੈਂ ਆਪਣੀ ਉਸ ਪੁਰਾਣੀ ਪਰੰਪਰਾ ਵਿੱਚ ਆ ਗਿਆ, ਨਿਰੋਲ ਗੁਰਬਾਣੀ ਧਰਮ ਦਾ ਪ੍ਰਚਾਰ। ਸੀਨੇ 'ਚ ਪ੍ਰਭੂ ਨੇ ਜੋ ਆਪਣਾ ਪਿਆਰ ਦਿੱਤਾ ਸੀ, ਗੁਰੂ ਨਾਨਕ ਨੇ ਆਪਣੀ ਭਗਤੀ ਦਿੱਤੀ ਸੀ, ਜ਼ਿੰਦਗੀ 'ਚ ਦੋ ਵੱਡੀਆਂ ਝਲਕਾਂ ਵੀ ਦਿੱਤੀਆਂ। ਉਹ ਇਹਨਾਂ ਦਸ ਸਾਲਾਂ ਦੇ ਦੌਰਾਨ ਮੈਂ ਕਾਫੀ ਕੁਝ ਗਵਾਇਆ ਔਰ ਢਹਿੰਦੀ ਕਲਾ ਚਲਾ ਗਿਆ। ਇਸ ਤੋਂ ਬਾਅਦ ਗੁਰੂ ਕਿਰਪਾ ਸਦਕਾ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕੀਤਾ ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮਹਿਰਾਮਤ ਨੇ ਮੇਰੇ ਉਤਸ਼ਾਹ ਨੂੰ, ਪਿਆਰ ਨੂੰ, ਭਗਤੀ ਨੂੰ ਵਧਾਉਣਾ ਸ਼ੁਰੂ ਕੀਤਾ।
ਅੰਦਰ ਉਮੰਗ ਪਿਆਸ ਉਹਨਾਂ ਝਲਕਾਂ ਦੇ ਸੰਬੰਧ ਵਿੱਚ ਤੇ ਬਣੀ ਰਹਿੰਦੀ ਹੈ। ਪ੍ਰਭ ਮੋਹੇ ਕਬ ਗਲ ਲਾਵੇਂਗੇ, ਪਰ ਜਾਪਦਾ ਹੈ ਅਜੇ ਮੇਰੀ ਉਸ ਤਰ੍ਹਾਂ ਦੀ ਪ੍ਰਾਲਬਧ ਨਹੀਂ ਬਣੀ। ਬਾਬਾ ਬਲਵੰਤ ਸਿੰਘ ਜੀ ਦਾ ਇੱਕ ਬੋਲ ਯਾਦ ਆ ਜਾਂਦਾ ਹੈ। ਉਹ ਕਹਿੰਦੇ, ਰੋਂਦੇ ਹੋਏ ਬੱਚੇ ਦੇ ਮੂੰਹ ਦੇ ਵਿੱਚ ਜਦੋਂ ਮਾਂ ਦਾ ਸਤਨ ਪੈ ਜਾਂਦਾ ਹੈ, ਉਹ ਚੁੱਪ ਕਰ ਜਾਂਦਾ ਹੈ। ਤੈਨੂੰ ਅਗਰ ਉਸ ਤਰ੍ਹਾਂ ਦਾ ਰਸ ਮਿਲ ਜਾਏ, ਤੂੰ ਕਥਾ ਨਹੀਂ ਕਰੇਗਾ, ਚੁੱਪ ਕਰ ਜਾਏਗਾ। ਗੁਰੂ ਤੇਰੇ ਕੋਲ ਕਥਾ ਕਰਵਾਉਣਾ ਚਾਹੁੰਦਾ ਹੈ, ਤੂੰ ਇਸੇ 'ਚ ਹੀ ਖੁਸ਼ ਰਹਿ, ਇਸੇ 'ਚ ਹੀ ਪ੍ਰਸੰਨ ਰਹਿ। ਤੂੰ ਇਸ ਤਰ੍ਹਾਂ ਆਪਣੇ ਮਨ ਨੂੰ ਸਮਝਾ ਕੇ ਮੈਂ ਥਾਂ ਥਾਂ ਗੁਰਬਾਣੀ ਵਿਚਾਰ ਪ੍ਰਚਾਰ ਸੰਗਤਾਂ ਦੇ ਸਾਹਮਣੇ ਰੱਖ ਰਿਹਾ। ਮੇਰੇ ਨਾਲ ਹਿੰਦੂ ਵੀਰ ਵੀ ਪਿਆਰ ਕਰਦੇ ਨੇ। ਇੰਦੌਰ ਗੀਤਾ ਭਵਨ, ਜੰਮੂ ਗੀਤਾ ਭਵਨ ਔਰ ਅਲੀਗੜ੍ਹ ਦੇ ਸਵਾਮੀ ਰਾਮਕ੍ਰਿਸ਼ਨ ਮਿਸ਼ਨ ਦੇ ਵਿੱਚ ਵੀ ਮੈਂ ਕਥਾ ਕਰਦਾ ਰਿਹਾ। ਇੰਗਲੈਂਡ ਵਿੱਚ ਇੱਕ ਮੌਲਵੀ, ਇੱਕ ਮੁਸਲਿਮ ਵੀਰ ਵੀ ਮੈਨੂੰ ਕਹਿਣ ਲੱਗਾ, ਮੈਂ ਮਹੀਨਾ ਦੋ ਮਹੀਨਾ ਤੁਹਾਡੇ ਨਾਲ ਰਹਿ ਕੇ ਗੁਰਬਾਣੀ ਵਿਚਾਰ ਸੁਣਨੀ ਹੈ, ਮੈਨੂੰ ਆਨੰਦ ਆਉਂਦਾ ਹੈ। ਇੱਕ ਦਿਨ ਕਿਧਰੇ ਸੁਭਾਵਕ ਆਇਆ ਸੀ ਇਸ ਟਾਈਮ ਗੁਰਦੁਆਰੇ ਲੰਡਨ ਦੇ ਵਿੱਚ। ਮੈਂ ਕਿਹਾ ਤੁਸੀਂ ਖੁਸ਼ੀ ਨਾਲ ਰਹਿ ਸਕਦੇ ਹੋ। ਤੋ ਇੰਗਲੈਂਡ ਵਿੱਚ ਔਰ ਉਸ ਤੋਂ ਬਾਅਦ ਕੈਨੇਡਾ ਵਿੱਚ ਉਹ ਦੋ ਤਿੰਨ ਮਹੀਨੇ ਨਾਲ ਰਿਹਾ ਔਰ ਬਹੁਤ ਵੱਡੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗਾਇਨ ਕਰਨ ਲੱਗ ਪਿਆ। ਕਹਿਣ ਲੱਗਾ, ਮੇਰੇ ਬੱਚੇ ਪਰਿਵਾਰ ਰਾਵਲਪਿੰਡੀ ਪਾਕਿਸਤਾਨ ਦੇ ਚ ਹੈ, ਵਰਨਾ ਜਿਸ ਢੰਗ ਨਾਲ ਮੇਰਾ ਮਨ ਬਣਿਆ ਮੈਂ ਤੇ ਕੁਝ ਹੋਰ ਹੋ ਜਾਣਾ ਸੀ, ਪਰ ਇਹ ਸਾਰੀਆਂ ਪਰਿਵਾਰਕ ਮਜਬੂਰੀਆਂ। ਖੈਰ ਮੈਂ ਵੀ ਸਮਝ ਗਿਆ। ਹੁਣ ਵੀ ਜਦ ਕਦੀ ਮਿਲਦਾ ਹੈ ਰੋਣ ਲੱਗ ਪੈਂਦਾ ਹੈ ਜ਼ਾਰੋ ਜ਼ਾਰ। ਇੱਕ ਦਫਾ ਮੈਨੂੰ ਕਹਿਣ ਲੱਗਾ, ਮੈਂ ਅਲਵਰ ਸਮਾਗਮ ਤੇ ਵੀ ਆਉਣਾ ਚਾਹੁੰਦਾ। ਮੈਂ ਉਸ ਨੂੰ ਆਪਣੀ ਤਰਫੋਂ ਸਪਾਂਸਰ ਵੀ ਭੇਜੀ, ਲੇਕਿਨ ਉਸ ਨੂੰ ਵੀਜ਼ਾ ਨਾ ਮਿਲ ਸਕਿਆ, ਉਹ ਨਹੀਂ ਪਹੁੰਚਿਆ।
ਵੀਰੋ, ਸੰਤ ਸਿੰਘ ਮਸਕੀਨ ਹੋਣੀ ਗਿਆਨ ਦਾ ਸਾਗਰ ਹੈ। ਵੀਰੋ, ਕਦੀ ਵੀ ਮੈਂ ਉਹਨਾਂ ਦੀ ਕਥਾ ਦੇ ਵਿੱਚ ਕਿਸੇ ਧਰਮ ਦੇ ਖਿਲਾਫ ਕੋਈ ਸ਼ਬਦ, ਕੋਈ ਨਫ਼ਰਤ ਅੰਗੇਜ਼ ਗੱਲ ਨਹੀਂ ਸੁਣੀ। ਉਹ ਵੀ ਵੀਰੋ ਹਮੇਸ਼ਾ ਵਾਹਿਗੁਰੂ ਦੇ ਨਾਲ ਜੋੜਦੇ ਆ, ਪ੍ਰਚਾਰ ਦਾ, ਅਮਨ ਸ਼ਾਂਤੀ ਦਾ, ਮੁਹੱਬਤ ਦਾ ਪ੍ਰਚਾਰ ਕਰਦੇ ਆ। ਲੇਕਿਨ ਵੀਰੋ ਦੇਖੋ, ਅੱਜ ਤੁਸੀਂ ਕਥਾ ਸੁਣੀ, ਸੰਤ ਸਿੰਘ ਦੀ ਦੀ ਮਸਕੀਨ ਹੋਰਾਂ ਦੀ ਆਵਾਜ਼ ਦੇ ਵਿੱਚ ਕਿੰਨਾ ਦੁੱਖ ਸੀ, ਕਿੰਨੀ ਸਾਨੂੰ ਤਕਲੀਫ ਨਜ਼ਰ ਆਉਂਦੀ ਸੀ। ਤੇ ਵੀਰੋ, ਜਦੋਂ ਇਹ ਵਾਕਿਆ ਵਾਪਰਿਆ ਹੋਣਾ ਮੈਂ ਉਦੋਂ ਉਹਨਾਂ ਦੇ ਦਿਲ ਦੇ ਉੱਤੇ ਕੀ ਕਿੰਨੀ ਤਕਲੀਫ ਹੋਈ ਹੋਏਗੀ, ਕਿੰਨੇ ਦੁੱਖ ਦੇ ਵਿੱਚ ਹੋਣਗੇ ਕਿ ਉਹ ਮਨੁੱਖ ਜਿਹੜਾ ਕਿ ਆਪਣੀ ਲੋਕਾਂ ਦੇ ਨਾਲ ਇੰਨੀ ਮੁਹੱਬਤ ਕਰਦਾ ਵਾ, ਵੀਰੋ ਐਡਾ ਚੰਗਾ ਕੰਮ ਕਰ ਰਿਹਾ, ਲੋਕਾਂ ਨੂੰ ਵਾਹਿਗੁਰੂ ਨਾਲ ਜੋੜ ਰਿਹਾ, ਉਸ ਦੇ ਨਾਲ ਵੀ ਐਡਾ ਬੁਰਾ ਸਲੂਕ ਕੀਤਾ ਗਿਆ। ਵੀਰੋ, ਹਰ ਜਗ੍ਹਾ ਤੇ ਚੰਗੇ ਤੇ ਮਾੜੇ ਲੋਕ ਮੌਜੂਦ ਹੁੰਦੇ ਆ। ਜਿੱਥੇ ਸ਼ੈਤਾਨ ਹੈ, ਜਿੱਥੇ ਵੀਰੋ ਸੌਰੀ ਭਗਵਾਨ ਹੈ, ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਹੈ, ਉੱਥੇ ਹੀ ਸ਼ੈਤਾਨ ਵੀ ਮੌਜੂਦ ਹੈ। ਸ਼ੈਤਾਨ ਦੇ ਪੈਰੋਕਾਰ, ਸ਼ੈਤਾਨ ਦੇ ਮੰਨਣੇ ਵਾਲੇ ਵੀ ਮੌਜੂਦ ਹੈ। ਵੀਰੋ, ਮੈਂ ਇੰਨੀ ਦੇਰ ਦੀ ਕਥਾ ਕਰ ਰਿਹਾ, ਮੈਂ ਅੱਜ ਤੱਕ ਨਹੀਂ ਦੇਖਿਆ ਕਿ ਕੋਈ ਸੰਤ ਸਿੰਘ ਮਸਕੀਨ ਦੇ ਖਿਲਾਫ ਗੱਲ ਕਰੇ। ਪਰ ਵੀਰੋ, ਇੱਕ ਦੋ ਦਫਾ ਇਸ ਤਰ੍ਹਾਂ ਵੀ ਹੋਇਆ ਵਾ ਕਿ ਇੱਕ ਇੱਕ ਬੰਦੇ ਨੇ ਕਮੈਂਟ ਕੀਤਾ ਕਿ ਮਸਕੀਨ ਜੀ ਤੇ ਝੂਠ ਬੋਲਦੇ ਆ, ਝੂਠੀ ਕਥਾ ਕਰਦੇ ਆ। ਵੀਰੋ, ਅਗਰ ਹਜ਼ਾਰ ਬੰਦਾ ਉਹਨਾਂ ਨੂੰ ਸੁਣਦਾ ਹੋਇਆ ਤੇ ਹਜ਼ਾਰ ਬੰਦਾ ਕਹਿ ਰਿਹਾ ਉਹ ਠੀਕ ਹੈ, ਤੇ ਇੱਕ ਬੰਦਾ ਕਹਿੰਦਾ ਝੂਠੀ ਕਥਾ ਕਰਦੇ ਆ, ਦਾ ਮਤਲਬ ਹੈ ਉਹ ਝੂਠ ਬੋਲ ਰਿਹਾ। ਕਿਉਂਕਿ ਜਿਹੜੀ ਸੱਚਾਈ ਹੁੰਦੀ ਹੈ, ਹਕੀਕਤ ਹੁੰਦੀ ਹੈ, ਉਸ ਦੇ ਨਾਲ ਹਮੇਸ਼ਾ ਜ਼ਿਆਦਾ ਲੋਕ ਹੁੰਦੇ ਆ। ਜਿਹੜੇ ਘੱਟ ਲੋਕ ਹੁੰਦੇ ਉਹ ਹਮੇਸ਼ਾ ਹੀ ਝੂਠੇ ਹੁੰਦੇ ਆ। ਤੇ ਵੀਰੋ, ਇਸੇ ਤਰ੍ਹਾਂ ਦੇ ਮਾੜੇ ਲੋਕ ਵੀ ਮੌਜੂਦ ਹੁੰਦੇ ਆ ਜਿਹੜੇ ਆਪਣੀ ਹਰਕਤ ਤੋਂ ਦੱਸਦੇ ਆ ਕਿ ਉਹਨਾਂ ਦਾ ਤਾਲੁਕ ਕਿਸ ਘਰਾਣੇ ਦੇ ਨਾਲ ਹੈ। ਅੱਛੇ ਲੋਕ ਹਮੇਸ਼ਾ ਅੱਛੀ ਗੱਲ ਕਰਨਗੇ, ਅਖਲਾਕ ਦੇਣਗੇ, ਪਿਆਰ ਦੇਣਗੇ, ਲੋਕਾਂ ਦੀ ਮਦਦ ਸਤਿਕਾਰ ਕਰਨਗੇ। ਤੇ ਜਿਹੜੇ ਬੁਰੇ ਲੋਕ ਹੈ, ਸ਼ੈਤਾਨ ਨੂੰ ਮੰਨਣ ਵਾਲੇ ਆ ਵੀਰ, ਉਹ ਆਪਣਾ ਆਪ ਦਿਖਾਉਣਗੇ। ਅਗਰ ਤੁਸੀਂ ਖੁਸ਼ਬੂ ਵਾਲੇ ਲਾਗੇ ਬਹੋਗੇ ਤੇ ਤੁਹਾਡੇ ਕੱਪੜਿਆਂ 'ਚੋਂ ਖੁਸ਼ਬੂ ਹੀ ਆਏਗੀ। ਅਗਰ ਤੁਸੀਂ ਵੀਰੋ ਕਿਸੇ ਬਦਬੂਦਾਰ ਜਗ੍ਹਾ ਤੇ ਬਹੋਗੇ, ਕੋਲੇ ਵਾਲੀ ਜਗ੍ਹਾ ਤੇ ਬਹੋਗੇ, ਤੁਹਾਡੇ ਕੱਪੜੇ ਸੜਨਗੇ ਤੇ ਕਾਲੇ ਹੀ ਹੋਣਗੇ। ਤੇ ਵੀਰੋ, ਇਸੇ ਤਰ੍ਹਾਂ ਹੀ ਕੁਝ ਲੋਕ ਸ਼ਰ ਪਸੰਦ ਜਿਹੜੇ ਸ਼ੈਤਾਨ ਨੂੰ ਪੂਜਣ ਵਾਲੇ ਸੀ, ਉਹਨਾਂ ਨੇ ਇੱਕ ਬਹੁਤ ਵੱਡੇ ਵਿਦਵਾਨ ਦਾ ਦਿਲ ਦੁਖਾਇਆ, ਉਹਨਾਂ ਦਾ ਅਪਮਾਨ ਕੀਤਾ ਤੇ ਉਹਨਾਂ ਦੇ ਨਾਲ ਜ਼ਿਆਦਤੀ ਕੀਤੀ। ਵੀਰੋ, ਕਥਾ ਸੁਣ ਕੇ, ਇਹ ਵਾਕਿਆ ਸੁਣ ਕੇ ਮੈਨੂੰ ਵੀ ਵੀਰੋ ਬਹੁਤ ਜ਼ਿਆਦਾ ਤਕਲੀਫ ਹੋਈ ਹੈ। ਤੇ ਵੀਰੋ, ਜਿਨ੍ਹਾਂ ਕੋਈ ਇਸਲਾਮ, ਦੀਨ ਇਸਲਾਮ ਦੇ ਚਾਹੇ ਪ੍ਰਚਾਰਕ ਹੋਣ, ਸਿੱਖੀਜ਼ਮ ਦੇ, ਕਿਸੇ ਵੀ ਧਰਮ ਦੇ ਪ੍ਰਚਾਰਕ ਹੋਣ, ਵੀਰੋ ਜਿਹੜੇ ਸੱਚੇ ਪ੍ਰਚਾਰਕ ਹੈ ਉਹਨਾਂ ਨੂੰ ਇੱਜ਼ਤ ਇਹਤਰਾਮ ਮਿਲਣਾ ਚਾਹੀਦਾ ਹੈ। ਤੇ ਵੀਰੋ, ਸੰਗਤਾਂ ਸੰਤ ਸਿੰਘ ਮਸਕੀਨ ਨੂੰ ਬਹੁਤ ਇੱਜ਼ਤ ਇਹਤਰਾਮ ਦਿੰਦੀਆਂ, ਮੈਂ ਇਸ ਗੱਲ ਨੂੰ ਜਾਣਦਾ ਮੈਂ। ਲੇਕਿਨ ਵੀਰੋ, ਅੱਜ ਦੀ ਕਥਾ ਜਿਹੜੀ ਇਹ ਵਾਕਿਆ ਮੈਨੂੰ ਬਹੁਤ ਮਾੜਾ ਲੱਗਾ। ਬਾਕੀ ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।